ਜੀ ਜਿਹੜੀ ਪੁਲਿਸ ਹੈ ਦਲਜੀਤ ਸਿੰਘ ਸਬ ਇੰਸਪੈਕਟਰ ਗੱਡਾ ਡਿਪਾਰਟਮੈਂਟ ਹੈ ਕਿਉਂ ਮਨ ਚੰਡੀਗੜ੍ਹ ਪੁਲਿਸ ਜੀ ਚੰਡੀਗੜ੍ਹ ਪੁਲਿਸ ਇਹ ਬੰਦਾ ਜੀ ਕਟੋ ਕਟ ਵੀ ਪਿੱਛੋਂ ਦੀ 10 20 20 ਗੱਡੀਆਂ ਠੋਕ ਕੇ ਆ ਚੁੱਕਾ ਹੈ ਜੀ ਕੋਈ ਛੋਟਾ ਬੱਚਾ ਨਹੀਂ ਛੋਟਾ ਕੋਈ ਛੋਟਾ ਬੱਚਾ ਨਹੀਂ ਕੋਈ ਗੱਡੀ ਨਹੀਂ ਛੱਡੀ ਇਹਨੇ ਸਾਰੀ ਦੀ ਸਾਰੀ ਅੱਗੇ ਦੇਖੋ ਸਕੂਲ ਬੱਸ ਵੀ ਇਹਨਾਂ ਨੇ ਠੋਕਤੀ ਹੈ ਜੀ ਬਾਰੀ ਕਾ ਕੱਟ ਰੋ ਭਾਜੀ ਬਾਹਰ ਪਿਸਟ ਪਤਾ ਚੱਲ ਦਰੂਪੀਏ ਕੋਈ ਕੰਪਨੀ ਕਿਸ ਕੋ ਕਰਾਏ 10 ਵਾਰ ਠੋਕਟਾ ਪੁੱਛਦੇ ਪਹਿਲੀ ਰੋਕ ਨਹੀਂ ਕੱਟੀ ਅਭੀ ਕਿਸੇ ਜੀ ਕਿਹੜੀ ਪੁਲਿਸ ਹੈ ਦਲਜੀਤ ਸਿੰਘ ਸਬ ਇੰਸਪੈਕਟਰ ਗੜਾ ਡਿਪਾਰਟਮੈਂਟ ਹੈ ਕਿਉਂ ਮਰ ਚੰਡੀਗੜ੍ਹ ਪੁਲਿਸ ਜੀ ਚੰਡੀਗੜ੍ਹ ਪੁਲਿਸ ਇਹ ਬੰਦਾ ਜੀ ਕੱਟੋ ਕੱਟ ਵੀ ਪਿੱਛੋਂ ਦੀ 20 20 20 ਗੱਡੀਆਂ ਠੋਕ ਕੇ ਆ ਚੁੱਕਿਆ ਜੀ

ਗੱਡੀ ਡਿਪਾਰਟਮੈਂਟ ਹੈ ਕਿਉਂ ਮੱਝ ਚੰਡੀਗੜ੍ਹ ਪੁਲਿਸ ਦੀ ਚੰਡੀਗੜ੍ਹ ਪੁਲਿਸ ਇਹ ਬੰਦਾ ਜੀ ਘੱਟੋ ਘੱਟ ਵੀ ਪਿੱਛੋਂ ਦੀ 10 20 20 ਗੱਡੀਆਂ ਠੋਕ ਕੇ ਆ ਚੁੱਕਿਆ ਜੀ ਪੁਲਿਸ ਮੁੰਡਾ ਬੱਚਾ ਨਹੀਂ ਛੋਟਾ ਕੋਈ ਛੋਟਾ ਬੱਚਾ ਨਹੀਂ ਕੋਈ ਗੱਡੀ ਨਹੀਂ ਛੱਡੀ ਇਹਨੇ ਸਾਰੀ ਦੀ ਸਾਰੀ ਅੱਗੇ ਦੇਖੋ ਸਕੂਲ ਬੱਸ ਵੀ ਇਹਨਾਂ ਨੇ ਠੋਕਤੀ ਹੈ ਜੀ ਬਾਹਰ ਕੱਢੋ ਇਹਨੂੰ ਭਾਜੀ ਬਾਹਰ ਪਿੱਛੋਂ ਦਰੂ ਵੀ ਲੇਖੋ ਹੋ ਟੋਕਾ ਰਾਇ ਫੇਰੋਂ ਠੋਕਾ ਤੋਂ ਪਹਿਲੀ ਰੋਕ ਨਹੀਂ ਕੱਟੀ ਅਭੀ ਕਿਸ ਜੀ ਗੱਡੀ ਪੁਲਸ ਹੈ ਦਲਜੀਤ ਸਿੰਘ ਸਬ ਇੰਸਪੈਕਟਰ ਗੱਡੀ ਡਿਪਾਰਟਮੈਂਟ ਹੈ ਕਿਉਂ ਮਰ ਚੰਡੀਗੜ੍ਹ ਪੁਲਿਸ ਹੈ ਚੰਡੀਗੜ੍ਹ ਪੁਲਿਸ ਇਹ ਬੰਦਾ ਜੀ ਕਟੋ ਕਟ ਵੀ ਪਿੱਛੋਂ ਦੀ 20 20 20 ਗੱਡੀਆਂ ਠੋਕ ਕੇ ਆ ਚੁੱਕਿਆ ਜੀ ਕੋਈ ਛੋਟਾ ਬੱਚਾ ਨਹੀਂ ਛੋਟਾ ਕੋਈ ਛੋਟਾ ਬੱਚਾ ਨਹੀਂ ਕੋਈ ਗੱਡੀ ਨਹੀਂ ਛੱਡੀ ਇਹਨੇ

ਕਟੋ ਕੱਟ ਵੀ ਪਿੱਛੋਂ ਦੀ 20 20 20 ਗੱਡੀਆਂ ਠੋਕ ਕੇ ਆ ਚੁੱਕਿਆ ਜੀ ਨੰਗਰੀਏ ਕੋਈ ਛੋਟਾ ਬੱਚਾ ਨਹੀਂ ਛੋਟਾ ਕੋਈ ਛੋਟਾ ਬੱਚਾ ਨਹੀਂ ਕੋਈ ਗੱਡੀ ਨਹੀਂ ਛੱਡੀ ਇਹਨੇ ਸਾਰੀ ਦੀ ਸਾਰੀ ਅੱਗੇ ਦੇਖੋ ਸਕੂਲ ਬੱਸ ਵੀ ਇਹਨਾਂ ਨੇ ਠੋਕਤੀ ਹੈ ਜੀ ਬਾਹਰਿਕਾ ਕੱਟੋ ਬਾਜੀ ਬਾਹਰ ਦੱਸੋ ਦਾਰੂ ਪੀਏ ਕੋਈ ਛੋਟਾ ਕਰਾ 13 ਵਾਰ ਠੋਕਣਾ ਪੈਣਾ ਪਵੇਗਾ ਤਾਂ ਪਹਿਲੀ ਰੋਕ ਨਹੀਂ ਕੱਟੀ ਅਭੀ ਕਿਸੇ